ਕਫੀ ਕਾਲੀਦਾਰ ਵੱਲੋਂ 70% ਦੇਰ ਮੈਂਨ ਕਲੂ ਦੇ ਵਿੱਚ ਪੰਜ ਜ਼ਿਲ੍ਹਾ ਪਰਿਸ਼ਦ ਜੋੜਨੇ ਤੇ 15 ਇੱਥੇ ਸੰਪਤੀਆਂ ਨੇ ਤੇ ਠੱਪੀ ਉਧਰ ਲੈ ਸਾਰੀਆਂ ਸੰਪਤੀਆਂ ਦੇ ਵਿੱਚ ਕੈਂਡੀਡੇਟ ਦਿੱਤੇ ਤੇ ਪਰ ਇਹਨਾਂ ਨੇ ਬਹੁਤ ਵੱਡੀ ਗੁੰਡਾਗਰਦੀ ਕੀਤੀ ਗੁਰਦਾ ਆਪਣੇ ਕਲਾਨੌਰ ਦੇ ਵਿੱਚ ਜਿੱਥੇ ਅਸੀਂ ਕਾਗਜ਼ ਭਰਾਰੇ ਸੀ ਉਸ ਦਫ਼ਤਰ ਦੇ ਵਿੱਚ ਸਾਡੀ ਫਾਇੰਡਾਂ ਸੀ ਉਹਨੂੰ ਬਾਹਰੋਂ ਲਾਕ ਕਰ ਦਿੱਤਾ ਉਲਤਨੀ ਅ ਦੋ ਢਾਈ ਘੰਟੇ ਦੇ ਬਾਅਦ ਉਹ ਲਾ ਕੇ ਨਾ ਖੁੱਲਿਆ ਉਹ ਸਾਡੀਆਂ ਸੰਪਤੀਆਂ ਵੀ ਲੇਟ ਹੋਈਆਂ ਨੇ ਪਰ ਚਰੋਂ ਲੈਂਡ 'ਚ ਲੱਗੇ ਹੋਏ ਨੇ ਡੇਰਾ ਬਾਬਾ ਨਾਨਕ ਵਿੱਚ ਸ਼ਾਹਪੁਰ ዳਜਨ ਦੀ ਜੋ ਸੰਪਤੀ ਹੈ ਆ ਕ੍ਰਿਸਚਨ ਸਾਡਾ ਸਰਪੰਚ ਹੈ ਵਿਲੀਅਮ ਇਹਦੇ ਹੱਥੋਂ ਫਾਈਲ ਹੋ ਕੇ ਤੇ ਪਾੜ ਦਿੱਤੀ ਗਈ ਹੈ ਮੈਂ ਸਮਝਦਾ ਕਿ ਜੇ ਡੈਮੋਕ੍ਰੇਸੀ ਦੇ ਵਿੱਚ ਉਹ ਸਵਾਸ ਰੱਖਦੇ ਨੇ ਪੰਚਾਇਤ ਲੈ ਕੇ ਨੰਦਾਰੇ ਨੇ ਤੇ ਲੋਕਾਂ ਦੀ ਕਚਹਿਰੀ ਵੀ ਤੁ ਜਾਣ ਲੋਕਾਂ ਕੋਲੋਂ ਫਤਵਾ ਲੈਣ ਕਿ ਕਿਹੜੀ ਪਾਰਟੀ ਦੇ ਥੱਲੇ ਕੀ ਡਰ ਵਿੱਚ ਕੀ ਹੈ ਲੋਕ ਕਿਨੂੰ ਚਾਹੁੰਦੇ ਨੇ ਇਹ ਮੁੱਢਲਾ ਲੋਕਤੰਤਰ ਹੈ ਲੇਕਿਨ ਤੋਂ ਲੋਕਤੰਤਰ ਦਾ ਘਾਣ ਕਰ ਦਿੱਤਾ ਮੈਨੂੰ ਪਤਾ ਲੱਗਾ ਕਾਂਗਰਸ ਦਾ ਜਿਹੜਾ ਸਭ ਤੋਂ ਵੱਡਾ ਸੁੱਖੀ ਦਾ ਬਦਮਾਸ਼ ਸੀਗਾ ਚੌੜਾ ਜਿਹੜਾ ਹਮੇਸ਼ਾ ਹੀ ਗੁੰਡਾਗਰਦੀ ਕਰਦਾ ਸੀ ਜਿਨ੍ਹਾਂ ਵੀਰ ਬਾਦਲ ਤੇ ਵੀ ਉਹਦੇ ਭਰਾ ਨੇ ਗੋਲੀ ਚ ਲਈ ਸੀ ਉਹਨੂੰ ਕੁੱਟ-ਕੁੱਟ ਕੇ ਤੇ ਉਹਦਾ ਗੂੜ ਕੱਢ ਦਿੱਤਾ। ਔਰ ਮੈਂ ਸਮਝਨਾ ਕਿ ਭਾਵੇਂ ਬਦਮਾਸ਼ ਆ ਕੋਈ ਵੀ ਐ ਉਹਦੇ ਨਾਲ ਇਹਨਾਂ ਧੱਕਾ ਨਹੀਂ ਹੋਣਾ ਚਾਹੀਦਾ। ਉਹਨੂੰ ਵੀ ਮੌਕਾ ਦੇਂਦੇ ਜੋ ਲੈ ਕੇ ਨਹੀਂ ਚਾਹੁੰਦਾ ਜਾਂ ਕੋਈ ਹੋਰ ਕਰਨਾ ਚਾਹੁੰਦਾ। ਪਰ ਇਹਨਾਂ ਨੇ ਸਾਰੀਆਂ ਹਦੰਬਰਾਂ ਨੇ ਪਾਰ ਕਰ ਗਏ ਨੇ। ਪਰ ਫਿਰ ਵੀ ਅਸੀਂ ਲੋਕਤੰਤਰ ਵਿੱਚ ਜ਼ਕੀਰ ਰੱਖਨੇ ਆ। ਲੋਕਾਂ ਦੀ ਕਚਹਿਰੀ ਵਿੱਚ ਜਾਵਾਂਗੇ ਆਪਣੇ ਕੰਮ ਦਿੱਤੇ। ਪੱਗਾਂ ਲੁੱਥਣੀਆਂ ਬਿਲਕੁਲ ਦਾਜ ਨਹੀਂ ਗਿਆ। ਮੈਂ ਵੀ ਆਪਣੇ ਵਜੀਰ ਵੀ ਰਹੇ ਆ ਸਾਡੇ ਵੇਲੇ ਕੋਈ ਕੰਮ ਨਹੀਂ ਆ। ਮੈਂ 5 ਤੋਂ 7 ਪੰਚਾਇਤਾਂ ਵੱਧ ਤੋਂ ਵੱਧ ਜਿਹੜੇ ਕਾਗਜ਼ ਰੱਦ ਹੋਏ ਨੇ ਅਸੀਂ 90 99 95% ਲੋਕਾਂ ਨੂੰ ਲੋਕਾਂ ਦੀ ਕਚਹਿਰੀ ਵਿੱਚ ਵੋਟਾਂ ਪਾਉਂਦੇ ਰਹੇ ਆ ਤੇ 20% ਵੋਟ ਤੇ ਵੈਸੇ ਹੁਕਮਰਾਨ ਪਾਰਟੀ ਨੂੰ ਵੱਧ ਪੈਂਦੀ ਹੈ ਪੰਡਾ ਐਮਐਲਆ ਦੇ ਅਸਰ ਤੋਂ ਕਿ ਨਾ ਕਿ ਇਹ ਦੀ ਇੰਤਕਾਲ ਹੋਣ ਵਾਲਾ ਹੁੰਦਾ ਕੋਈ ਇਸ ਨੂੰ ਨੌਕਰੀ ਦਾ ਲਾਰਾ ਲਾਇਆ ਹੁੰਦਾ ਹੈ ਕਿ ਉਹ ਨੂੰ ਪੰਚਾਇਤ ਦੇ ਫੰਡਾਂ ਦਾ ਡਵੈਲਪਮੈਂਟ ਦੇ ਵਾਸਤੇ ਲਾਰਾ ਲਾਇਆ ਹੁੰਦਾ ਹੈ ਇਸ ਕਰਕੇ 20% ਵੋਟ ਮੌਜੂਦਾ ਹੁਕਮਰਾਨ ਪਾਰਟੀ ਨੂੰ ਵੱਧ ਪੈਂਦੀ ਹੈ ਤੇ ਜੇ 20% ਵੋਟ ਲੈ ਕੇ ਵੀ ਕੈਂਡੀਡੇਟ ਨਹੀਂ ਜਿੱਤਦਾ ਤੇ ਫਿਰ ਸਮਝਣ ਤੋਂ ਹੀ ਆਵਾਜ਼ ਆਜ ਗਈ ਆ ਜੀ ਸਾਹਿਬ ਅੱਜ ਨਾਲ ਬਜੂ ਖਾਲ ਅੱਜ ਅੱਜ ਇਹ ਕਾਗਜ਼ ਦਾਖਲ ਕਰਨੇ ਆ 5% ਨਿਕਲੋਗੇ ਟ੍ਰੇਲਰ ਆ ਫਿਲਮ ਸਾਰੀ ਬਾਤੀ ਹੈ ਤੇ ਕੀ ਬਣੇਗਾ ਘੇਮ ਕੱਟਣਗੇ ਤੇ ਮਰਨਗੇ ਛੇਤੀ ਮਰਨਗੇ ਤੇ ਜੇ ਲੋਕਾਂ ਵਿੱਚ ਜਾਣ ਦੇਣਗੇ ਤੇ ਫਿਰ ਹੌਲੀ-ਹੌਲੀ ਸਾਹ ਲੈਂਦੇ ਰਹਿਣ ਤੇ ਹੁਣ ਤੋਂ ਹੀ ਜੰਗ ਜਿਹੜੀ ਸ਼ੁਰੂ ਹੋ ਜੂਗੀ ਤੇ ਸਾਲ ਦੇ ਵਿੱਚ ਤੇ ਕਿਸੀਆਂ ਹੀ ਹੋ ਜਾਂਦੀਆਂ ਨੇ ਜੋਰ ਲਾ ਲਾ ਕੇ ਇਸ ਕਰਕੇ ਜੇ ਸਰਕਾਰ ਸੰਜੀਦਾ ਹੈ ਤੇ ਉਹਨੂੰ ਲੋਕਾਂ ਦੀ ਕਚਹਿਰੀ ਵਿੱਚ ਕੈਂਡੀਡੇਟਾਂ ਨੂੰ ਭਜਣਾ ਚਾਹੀਦਾ ਕਿ ਇਹਦੇ ਕਾਗਜ਼ ਰੱਦ ਨਹੀਂ ਕਰਨੇ ਚਾਹੀਦੇ ਧੰਨਵਾਦ